ਮੇਰਾ ਬਬਲੂ ਕੁਮਾਰ ਜੀ।
ਅੱਜ ਇਹ ਜਿਹੜੀ ਘਟਨਾ ਹੋਈ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਇਹਨਾਂ ਕੋਲ ਜੀ ਨੋਟ ਚੇਂਜ ਕਰਨ ਆਏ 2000 ਵਾਲੇ, ਤੇ ਕਹਿੰਦੇ ਜੀ ਸਾਡੇ ਕੋਲ ਪੇਮੈਂਟ ਹੈਗੀ 15 ਕੁ ਲੱਖ ਰੁਪਈਆ, ਤੇ ਇਹਨਾਂ ਕਿਹਾ ਚਲੋ ਮੇਰੇ ਕੋਲ ਥੱਲੇ ਦੁਕਾਨ ਤੇ ਗਿਣਤੀ ਬਹਿ ਕੇ ਗਿਣਤੀ ਕਰ ਲੈਂਦੇ ਆ। ਤੇ ਉਹ ਤੋਂ ਬਾਅਦ ਆਏ ਤੇ ਆਂਢੀਆਂ ਗੁਆਂਢੀਆਂ ਕੋਲ ਪੈਸੇ ਫੜ ਕੇ ਤੇ ਉਹਨਾਂ ਨੂੰ ਪੈਸੇ ਦੇਣ ਨੂੰ ਨਾਲ ਹੀ ਦਾਤਰ ਦੂਤਰ ਮਾਰਿਆ ਤੇ ਲੁੱਟ ਕੇ ਲੈ ਗਏ।
ਕਿੰਨੇ ਬੰਦੇ ਸੀ?
ਦੋ ਬੰਦੇ ਸੀ ਜੀ।
ਇਹ ਹਿੰਦੂ ਸੀ, ਸਰਦਾਰ ਸੀ?
ਆਪਾਂ ਇੰਨਾ ਨਹੀਂ ਮੈਂ ਦੇਖਿਆ, ਬਾਕੀ ਦੋ ਬੰਦੇ ਦੇਖੇ ਆਪਾਂ।
ਬਾਈਕ ਤੇ ਆਏ ਸੀ, ਬਾਈਕ ਤੇ?
ਹਾਂਜੀ ਹਾਂ, ਆਪਾਂ ਤਾਂ ਫਰੀ ਪੈ ਗਈ, ਆਪਾਂ ਬਸ ਬੰਦਿਆਂ ਨੂੰ ਸੰਭਾਲਦੇ ਪਏ ਸੀ। ਬਾਕੀ ਅਮਨਦੀਪ ਉਹਨਾਂ ਨੂੰ ਲੈ ਗਏ ਬੰਦੇ ਦੋਵਾਂ ਨੂੰ ਚੁੱਕ ਕੇ।
ਇੱਕ ਇਨਸੀਡੈਂਟ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਦੋ ਜਣਿਆਂ ਨੂੰ ਕੋਈ ਦਾਤਰ ਮਾਰ ਕੇ ਤੇ ਜ਼ਖਮੀ ਕਰ ਗਿਆ। ਉਸ ਸੰਬੰਧੀ ਦੋਨਾਂ ਜਣਿਆਂ ਨੂੰ ਜਿਹੜੇ ਇਸ ਟਾਈਮ ਹਸਪੀਟਲ ਜੇਰੇ ਇਲਾਜ ਨੇ ਤੇ ਜੋ ਸਾਡੇ ਵੱਲੋਂ ਕਾਰਵਾਈ ਬਣਦੀ ਆ, ਇਹਨਾਂ ਦਾ ਬਿਆਨ ਲੈ ਕੇ ਤੇ FIR ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ।
ਕਿੰਨੇ ਬੰਦੇ ਇੰਜਰਡ ਹੋਏ?
ਦੋ ਜਣੇ ਆ।
ਕਿੰਨੇ ਦੀ ਲੁੱਟ ਕੀਤੀ ਗਈ?
ਇਹ ਇਸ ਬਾਰੇ ਅਜੇ ਪਤਾ ਨਹੀਂ ਹੈ।
ਕਿੰਨੇ ਬੰਦੇ ਆਏ, ਪਤਾ ਲੱਗਾ?
ਹਾਂਜੀ।
ਕਿੰਨੇ ਬੰਦੇ ਆਏ ਜਿਹੜੇ ਬਾਤ?
ਅਜੇ ਇਸ ਬਾਰੇ ਕੁਝ ਨਹੀਂ ਪਤਾ। ਅਜੇ ਮੈਂ ਮੌਕੇ ਤੇ ਇੱਥੇ ਆਇਆ ਸੀ, ਉੱਥੇ ਜਾ ਕੇ ਉਹਨਾਂ ਦੀ ਸਟੇਟਮੈਂਟ ਲਵਾਂਗੇ ਤੇ ਉਸ ਤੋਂ ਬਾਅਦ ਦੱਸਾਂਗੇ।
ਸੀਸੀਟੀਵੀ ਮਿਲੀ ਹੈ, ਕੋਈ ਕਲੂ ਮਿਲਿਆ ਜੀ?
ਸੀਸੀਟੀਵੀ ਦੇਖ ਰਹੇ ਹਾਂ ਜੀ, ਸਾਰੇ ਬੰਨੇ ਕੈਮਰੇ, ਦੋ ਟੀਮਾਂ ਅਸੀਂ ਲਾਤੀਆਂ ਹੋਈਆਂ ਤੇ ਜਲਦ ਤੋਂ ਜਲਦ ਇਹਨੂੰ ਟਰੇਸ ਕਰ ਲਾਂਗੇ।
ਸਰ, ਕਿਹੜੀ ਜਗ੍ਹਾ ਹੈ ਆਪਣਾ?
ਇਸ ਹਾਲ ਗੇਟ ਦੇ ਅੰਦਰ ਜੀ।
ਪਹਿਚਾਣ ਕੀ ਹੋਈ ਹੈ ਜਿਹੜਾ ਜ਼ਖਮੀ ਹੋਇਆ?
ਬੰਦਾ ਮਰਿਆ?
ਹਾਂਜੀ।
ਜ਼ਖਮੀ ਹੋਇਆ ਜਿਹੜਾ, ਪਹਿਚਾਣ ਕੀ ਹੋਈ ਹੈ, ਕੀ ਕੰਮ?
ਦਿਨੇਸ਼ ਕੁਮਾਰ ਨੇ ਤੇ ਕੁਲਦੀਪ ਕੁਮਾਰ ਨੇ, ਦੋਨੋਂ ਦੋਨੋਂ ਫਾਦਰ ਸਨ ਨੇ। ਠੀਕ ਹੈ ਜੀ।
ਕਹਿੰਦੇ ਇੱਕ ਦੀ ਡੈਥ ਵੀ ਹੋ ਗਈ।
ਨਹੀਂ, ਕੋਈ ਇਨਫੋਰਮੇਸ਼ਨ ਨਹੀਂ ਅਜੇ ਤੱਕ, ਜੇਰ ਇਲਾਜ ਨੇ ਜੀ।
ਕਿੱਥੇ ਸਰ ਦਾਖਲ ਕਰਵਾਇਆ?
ਅਮਨਦੀਪ ਹਸਪੀਟਲ।
ਕੋਈ ਪੁਰਾਣੀ ਰੰਜਿਸ਼, ਕੋਈ ਮੁੱਢਲੀ?
ਇਹ ਪਤਾ ਲੱਗੇਗਾ ਜੋ ਸਟੇਟਮੈਂਟ ਲੈਣੇ, ਪਤਾ ਲੱਗੇਗਾ ਉਹਨਾਂ ਕੋਲ।
ਠੀਕ ਹੈ।
ਠੀਕ ਹੈ। ਪੁਲਿਸ ਵੱਲੋਂ ਉਹਨਾਂ ਦਾ ਬਿਆਨ ਲੈ ਕੇ ਪਰਚਾ ਦਰਜ ਕੀਤਾ ਜਾਵੇਗਾ ਜੀ ਤੇ ਇਨਵੈਸਟੀਗੇਸ਼ਨ ਸਾਡੇ ਵੱਲੋਂ ਸ਼ੁਰੂ ਕਰ ਲਈ ਗਈ ਹੈ ਜੀ। ਅਸੀਂ ਜਲਦ ਟਰੇਸ ਕਰ ਲਾਂਗੇ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਅਸੀਂ ਬੈਕ ਦੋ ਟੀਮਾਂ ਲਗਾਤੀਆਂ ਆਲਰੇਡੀ ਤੇ ਜਲਦ ਟਰੇਸ ਕਰ ਲਾਂਗੇ। ਇਹ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈ ਕੀ ਹੈ ਜੀ। ਇਹਦੇ ਵਿੱਚ ਆਪਾਂ ਦਿਨੇਸ਼ ਕੁਮਾਰ ਹੋਣੀ ਨੇ, ਨਾਲ ਉਹਨਾਂ ਦੇ ਫਾਦਰ ਕੁਲਦੀਪ ਕੁਮਾਰ ਨੇ, ਆਪਣਾ ਪੁਰਾਣੇ ਨੋਟਾਂ ਦਾ ਕੰਮ ਕਰਦੇ ਆ ਜੀ ਉੱਥੇ ਹਾਲਗੇਟ ਦੇ ਅੰਦਰ। ਉੱਥੇ ਇਹਨਾਂ ਨੂੰ ਕੋਈ ਆਪਣਾ ਪਹਿਲਾਂ ਜੋ ਇਹਨਾਂ ਦੱਸਣ ਮੁਤਾਬਿਕ ਪਹਿਲਾਂ ਹੀ ਕੋਈ ਬੰਦਾ ਇਹਨਾਂ ਕੋਲ ਪਹਿਲਾਂ ਵੀ ਲੈ ਕੇ ਜਾਂਦਾ ਰਿਹਾ ਨੋਟ, ਅੱਜ ਫਿਰ ਆਇਆ ਦੁਬਾਰਾ ਤੇ ਉਹਨੇ ਆ ਕੇ ਇਹਨਾਂ ਕੋਲ ਪੈਸੇ ਦੀ ਆਪਣਾ ਮੰਗ ਕੀਤੀ ਤੇ ਜੋ ਇਹਨਾਂ ਨਾਲ ਪਹਿਲਾਂ ਡੀਲ ਹੋਈ ਸੀ ਉਸ ਸੰਬੰਧੀ ਗੱਲ ਕੀਤੀ ਤੇ ਆਪਸ ਵਿੱਚ ਬਾਅਦ ਚ ਤੇ ਉਹਨਾਂ ਝਗੜਾ ਕੀਤਾ ਤੇ ਨਾਲ ਇਹਨੇ ਕੁੱਟਮਾਰ ਕਰਕੇ ਤੇ ਲੈ ਗਏ।
ਬੰਦੇ ਆਇਡੈਂਟੀਫਾਈ ਹੋਇਆ ਜੀ, ਕਿੰਨਾਂ ਨੇ ਕੀਤੀ ਹੈ, ਕੌਣ ਹੈ?
ਬੰਦਾ ਆਇਡੈਂਟੀਫਾਈ ਕਰ ਲਿਆ ਜਾਏਗਾ ਜੀ, ਇਹਨੂੰ ਬਾਈ ਨੇਮ ਨਹੀਂ ਪਤਾ ਜੀ ਇਹਦਾ।
ਤੇ ਕਿੰਨੀਆਂ ਕੁ ਸੱਟਾਂ ਲੱਗੀਆਂ, ਕੀ ਹਥਿਆਰ?
ਸੱਟਾਂ ਲੱਗੀਆਂ ਜੀ, ਬਾਕੀ ਡਾਕਟਰ ਸਾਹਿਬ ਦੱਸ ਕਰ ਰਹੇ ਇਲਾਜ, ਜੇਰੇ ਇਲਾਜ ਨੇ ਦੋਨੋਂ ਜਾਣੇ।
ਸਰ, ਕੀ ਕੰਡੀਸ਼ਨ ਹੈ ਬੰਦਿਆਂ ਦੀ?
ਕੰਡੀਸ਼ਨ ਦਾ ਇਲਾਜ ਚੱਲ ਰਿਹਾ ਜੀ।
ਤੇ ਹੁਣ ਤੱਕ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਵੱਲੋਂ ਉਹਨਾਂ ਦੀ ਸਟੇਟਮੈਂਟ ਤੇ FIR ਦਰਜ ਕੀਤੀ ਜਾ ਰਹੀ ਹੈ ਜੀ ਤੇ ਇਨਵੈਸਟੀਗੇਸ਼ਨ ਸ਼ੁਰੂ ਕਰ ਲਈ ਗਈ ਹੈ ਜੀ। ਜਲਦ ਤੋਂ ਜਲਦ ਬੰਦਾ
ਅਣਪਛਾਤਿਆਂ ਨੇ ਕੀਤੀ ਹੈ?
ਹਾਂਜੀ, ਜੋ ਇਹਦਾ ਲਿਖਾਇਆ ਜੀ ਅਣਪਛਾਤਾ ਇਹਨੂੰ ਇਹਦਾ ਹੈਗਾ।
ਇੱਕੋ ਹੀ ਬੰਦਾ?
ਇੱਕੋ ਬੰਦਾ ਹੈ ਜੀ।